ਜਿੱਥੇ ਭਾਰੀ ਮੀਂਹ ਨੇ ਮਾਝਾ ਡੁਬੋਇਆ, ਦਰਿਆਵਾਂ ਨੇ ਮਾਝੇ ਦਾ ਯਾਨੀ ਕਹ ਲਓ ਵੀ ਇੱਕ ਕਿਸਮ ਦਾ ਲੱਕ ਹੀ ਤੋੜ ਕੇ ਰੱਖਤਾ। ਚਲੋ ਪੰਜਾਬੀ ਨੇ, ਚੜ੍ਹਦੀ ਕਲਾ ਵਾਲੇ ਨੇ ਬਹੁਤ ਮਦਦ ਕੀਤੀ ਆ ਅੱਗੇ ਹੋ ਕੇ ਪੰਜਾਬੀਆਂ ਨੇ, ਪਰ ਉਹਦੇ ਦੌਰਾਨ ਇੰਨੇ ਮੀਂਹ ਦੇ ਵਿੱਚ ਮਾਲਵੇ ਦਾ ਵੀ ਬਹੁਤ ਨੁਕਸਾਨ ਹੋਇਆ। ਆਪਣੇ ਪਿੰਡ ਬਟਾਰੀ ਖੜੇ ਆ ਤੇ ਇੱਕ ਘਰ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ, ਇੱਕ ਇਹ ਆਪਣੇ ਲੱਖੀ, ਕੀ ਨਾਮ ਤੇਰਾ?
ਲਖਵੀਰ ਸਿੰਘ।
ਕੀ ਭਾਣਾ ਵਰਤਿਆ ਤੈਨੂੰ?
ਮਕਾਨ ਕੱਚੇ ਹੋਣ ਕਰਕੇ ਜੀ, ਮੀਂਹ ਦੇ ਕਾਰਨ ਡਿੱਗ ਪਿਆ ਜੀ।
ਕਿੰਨਾ ਕੁ ਚਿਰ ਪੁਰਾਣਾ ਬਣਿਆ ਹੋਇਆ ਘਰ ਤੇਰਾ ਇਹ?
ਹੋ ਗਏ 50-60 ਸਾਲ ਹੋ ਗਏ, ਦਾਦੇ ਦਾ ਬਣਾਇਆ ਹੋਇਆ ਸੀਗਾ ਜੀ, ਬਾਪੂ ਦਾ।
ਬਹੁਤ ਪੁਰਾਣਾ।
ਬਹੁਤ ਪੁਰਾਣਾ।
ਇਹ 50-60 ਸਾਲ ਤੋਂ ਪੁਰਾਣਾ ਮਕਾਨ ਹੈ ਇਹਨਾਂ ਦਾ, ਇਹਨਾਂ ਦਾਦੇ ਦੂਦਿਆਂ ਦਾ ਪਾਇਆ ਹੋਇਆ। ਇਸ ਕਰਕੇ ਇਹਨਾਂ ਦਾ ਮੀਂਹ ਦੇ ਕਾਰਨ ਸਾਰਾ ਬਹਿ ਗਿਆ ਇਹਨਾਂ ਦਾ। ਇਹ ਤਾਂ ਹੁਣ ਕਿਸੇ ਹੋਰ ਦੇ ਘਰੇ ਜਾ ਕੇ ਵਿਚਾਰੇ ਕਿਰਾਏ ਤੇ ਬੈਠੇ ਨੇ।
ਇਹ ਸਾਰਾ ਹੀ ਬਹਿ ਗਿਆ। ਦੇਖੋ ਇੱਧਰ ਅੰਦਰ ਆਹ ਸਮਾਨ ਸਾਰੇ ਗਿੱਲਾ ਹੋ ਗਿਆ ਇਹਨਾਂ ਦਾ। ਦੂਜਾ ਕੀ ਆ ਵੀ ਇੱਕ ਬੱਚਾ ਇਹਨਾਂ ਦਾ ਕਮਾਉਣ ਵਾਲਾ, ਉਹ ਬਾਕੀ ਇਹ ਵੀ ਮਰੀਜ਼ ਨੇ, ਇਹ ਵੀ ਬਿਮਾਰ ਨੇ, ਇਹ ਵੀ ਬਿਮਾਰ ਨੇ। ਜਿੰਨਾ ਕੁ ਕਮਾਉਂਦੇ ਆ ਜੀ, ਇਹ ਬਿਮਾਰੀ ਤੇ ਪੈਸਾ ਲੱਗ ਜਾਂਦਾ। ਦੂਸਰਾ ਇਹ ਆ ਵੀ ਬਿਮਾਰੀ ਤੇ ਪੈਸਾ ਲੱਗਣ ਦੇ ਕਾਰਨ ਹੀ ਵੀ ਬਚਤ ਕੁਛ ਹੁੰਦੀ ਨਹੀਂ, ਮਕਾਨ ਆ ਸਾਰਾ ਹੀ ਢਹਿ ਗਿਆ। ਇਹ ਥੱਲੇ ਡਿੱਗਦਾ ਸੀ, ਇਹਨਾਂ ਨੇ ਆ ਲਾ ਕੇ ਸਪੋਰਟ ਵਗੈਰਾ ਫਿਰ ਦੂਸਰੇ ਘਰ ਵਿੱਚ ਗਏ ਨੇ, ਇੱਥੋਂ ਸਮਾਨ ਵਗੈਰਾ ਚੱਕਿਆ ਜਿੰਨਾ ਕੁ ਸੀਗਾ, ਬਾਕੀ ਸਾਰੇ ਡਿੱਗ ਗਏ। ਇੱਧਰੋਂ ਸਟੀਲਿੰਗ ਡਿੱਗ ਗਈਆਂ। ਵੀ ਇਸ ਤਰ੍ਹਾਂ ਵੀ ਜੇ ਕੋਈ ਕਿਸੇ ਪਾਸੋਂ ਵੀ ਹੈਲਪ ਹੋ ਜੇ। ਚਲੋ ਹੜ੍ਹਾਂ ਨੇ ਤਾਂ ਸਾਰਿਆਂ ਦਾ ਨੁਕਸਾਨ ਕੀਤਾ ਤਾਂ ਹੈਗਾ ਹੀ ਆ, ਪਰ ਕੁਛ ਕਹਿੰਦੇ ਹੁੰਦੇ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ।
ਗਰੀਬ ਪਰਿਵਾਰ ਆ ਬੜਾ।
ਤੇ ਗਰੀਬ ਪਰਿਵਾਰ ਆ, ਬਾਕੀ ਕਿਸੇ ਪਾਸਿਓਂ ਮਦਦ ਮਿਲ ਜਾਵੇ ਤਾਂ ਬਹੁਤ ਚੰਗੀ ਗੱਲ ਆ। ਬਾਕੀ
ਛੱਤ ਦਾ ਕਹਿੰਦੇ ਸਲਵਾੜ ਪਿਆ ਹੋਇਆ।
ਇਹ ਸਲਵਾੜ ਪਿਆ ਹੋਇਆ ਛੱਤ ਦੇ ਉੱਤੇ।
ਉੱਤੋਂ ਡਿੱਗ ਪਿਆ ਜੀ।
ਇਹ ਉੱਪਰੋਂ ਡਿੱਗਣ ਵਾਲਾ ਹੀ ਆ। ਇਹ ਮਤਲਬ ਜਿਹੜਾ ਖੜਾ ਇਹ ਡਿੱਗਣ ਵਾਲਾ ਹੀ ਆ, ਤੇ ਜ਼ਰੂਰੀ ਨਹੀਂ ਹੈਗਾ ਵੀ ਇਹ ਜਿਵੇਂ ਹੁਣ ਆਪਾਂ ਵੀਡੀਓ ਬਣਾ ਰਹੇ ਆ ਵੀ ਇਹ ਖਤਰਾ ਹੀ ਆ, ਹੋ ਸਕਦਾ ਆਪਣੇ ਖੜੇ ਖੜੇ ਨਾ ਡਿੱਗ ਜੇ ਉੱਪਰੋਂ, ਕਿਉਂਕਿ ਜਿਹੜਾ ਉੱਪਰਲਾ ਪੁਰਾਣਾ ਚੁਬਾਰਾ ਸੀ ਉਹ ਵੀ ਇਸ ਤਰ੍ਹਾਂ ਹੀ ਆ।
ਸੰਗਤ ਜੀ, ਮੈਂ ਤਾਂ ਇਹੀ ਬੇਨਤੀ ਕਰਦਾ ਵੀ ਇਹ ਪਰਿਵਾਰ ਸਾਰਾ ਕੈਂਸਰ ਦੀ ਬਿਮਾਰੀ ਨਾਲ ਵੀ ਪੀੜਤ ਹੈ। ਇੱਕ ਮੁੰਡਾ ਇਹਨਾਂ ਦਾ ਪਹਿਲਾਂ ਕੈਂਸਰ ਦੇ ਰੋਗ ਨਾਲ ਮਰ ਗਿਆ। ਇੱਕ ਮੁੰਡਾ ਉਹ ਦੋਨਾਂ ਨੂੰ, ਪਿਓ ਨੂੰ ਵੀ ਪੁੱਤ ਨੂੰ ਵੀ, ਹੁਣ ਵੀ ਕੈਂਸਰ ਦਾ ਹੈਗਾ। ਕੋਈ ਇਹਨਾਂ ਦੀ ਕਮਾਈ ਦਾ ਸਾਧਨ ਤਾਂ ਹੈ ਨਹੀਂ। ਅਸੀਂ ਸਾਰੇ ਇਹੀ ਕਰਦੇ ਹਾਂ ਵੀ ਸਾਰੇ ਚਲੋ ਰਲ ਮਿਲ ਕੇ ਵਿੱਚੇ ਸਭ ਅਸੀਂ ਵੀ ਇਹਦਾ ਕਿਵੇਂ ਨਾ ਕਿਵੇਂ ਕੋਈ ਹੀਲਾ ਕੀਤਾ ਜਾਵੇ, ਕਿਉਂਕਿ ਸਾਰਾ ਪਰਿਵਾਰ ਇੱਕ ਤਾਂ ਬਿਮਾਰੀ ਦਾ ਮਾਰਿਆ ਹੋਇਆ। ਨੰਬਰ 2 ਉੱਤੇ ਆ ਮਕਾਨ ਨੇ ਇਹਨੂੰ ਜਮੇ ਸਿੱਟ ਲਿਆ ਸਾਰਾ ਮਕਾਨ। ਇਹ ਹੁਣ ਠੀਕ ਹੈਗਾ, ਥਈਆਂ ਤੇ ਖੜਾ ਹੈਗਾ, ਪਰ ਇਹ ਬਾਹਲਾ ਚਿਰ ਨਹੀਂ, ਮਾੜੀ ਜਿਹੀ ਧੁੱਪ ਲੱਗੀ ਤੇ ਇਹਨੇ ਸਾਰੇ ਨੇ ਡਿੱਗ ਪੈਣਾ।
ਤੇ ਬੇਨਤੀ ਇਹੀ ਹੈ ਵੀ ਸਾਰੇ ਪਿੰਡ ਦੇ ਰਲ ਮਿਲ ਕੇ ਹੋਰ NRI ਭਰਾ ਸਾਰੇ ਇਹ ਜਿੱਥੇ ਬਾਕੀਆਂ ਦਾ ਕਰਦੇ ਆ, ਆਪਾਂ ਇਹਦਾ ਵੀ ਕੁਛ ਨਾ ਕੁਛ ਹੱਲ ਕੀਤਾ ਜਾਵੇ।
ਜਿਵੇਂ ਕਿ ਪਤਾ ਹੀ ਆ ਆਪਾਂ ਨੂੰ ਹੁਣ ਵੀ ਹੜ੍ਹਾਂ ਨੇ ਪੂਰੇ ਪੰਜਾਬ 'ਚ ਹੀ ਤਬਾਹੀ, ਹਿਮਾਚਲ, ਰਾਜਸਥਾਨ ਛੱਡਿਆ ਹੀ ਨਹੀਂ ਹੈਗਾ ਕੋਈ, ਕਹ ਲਓ ਵੀ ਉੱਤਰਾਖੰਡ ਵਗੈਰਾ ਸਾਰੇ। ਉਧਰ ਸਰਕਾਰ ਦੇ ਧਿਆਨ ਵਿੱਚ ਹੈਗਾ ਉਹ, ਉੱਥੇ ਤਾਂ ਮਦਦ ਜਾ ਰਹੀ ਆ, ਡਬਲ ਡਬਲ ਵੀ ਰਾਸ਼ਨ। ਮੈਂ ਹੁਣ ਇੱਕ ਵੀਡੀਓ ਦੇਖਦਾ ਸੀ, ਉੱਥੇ ਖੜਾ ਕੋਈ ਸਿੰਘ ਸਾਹਿਬ ਆਪਣੇ ਲੈ ਕੇ ਜਾ ਰਹੇ ਆ ਰਾਸ਼ਨ, ਤੇ ਬੁੜੀਆਂ ਕਹਿੰਦੀਆਂ ਸਾਡੇ ਪਿੰਡ ਮਦਦ ਨਹੀਂ ਪਹੁੰਚੀ। ਪਰ ਜਦੋਂ ਉਹਨਾਂ ਨੇ ਪਤਾ ਕੀਤਾ ਤੇ ਕਹਿੰਦੇ ਡਬਲ ਡਬਲ 6-6 ਮਹੀਨੇ ਦਾ ਰਾਸ਼ਨ ਲੋਕਾਂ ਨੇ ਜਮ੍ਹਾਂ ਕਰ ਲਿਆ। ਇੱਕੋ ਜਿਹਾ ਪਾਸੇ ਜ਼ੋਰ ਲਾਇਆ ਜਾ ਰਿਹਾ ਪੰਜਾਬ ਦਾ। ਆਪਾਂ ਕਹਿੰਦੇ ਵੀ ਦੇਖੋ ਸਾਰੇ ਥਾਵੇਂ ਵੰਡਵੇਂ, ਜਿੱਥੇ ਲੋੜ ਅਨੁਸਾਰ। ਜੇ ਪਰਿਵਾਰ ਆ ਵਿਚਾਰਾ, ਸੋ ਬਹੁਤ ਜ਼ਿਆਦਾ ਮਿਹਨਤ ਕਰਦਾ, ਬੱਚੇ ਨੇ ਇਹਦੇ, ਘਰ ਵਾਲੀ ਦੀ ਡੈਥ ਹੋ ਚੁੱਕੀ ਆ, ਤਿੰਨ ਮੁੰਡੇ ਨੇ ਇਹਦੇ, ਸਿਰਫ ਦੋ ਕਮਾਊ ਨੇ। ਇਹ ਮਰੀਜ਼ ਆ, ਇਹਦਾ ਇੱਕ ਬੇਟਾ ਹੋਰ ਆ ਇੱਥੇ, ਆਹ ਮੁੰਡਾ, ਇਹ ਵੀ ਬਿਮਾਰ ਪਿਆ। ਕਮਾਈ ਦਾ ਕੋਈ ਸਾਧਨ ਹੈ ਨਹੀਂ ਇਹਦੇ ਕੋਲੇ, ਬਹੁਤ ਥੋੜੀ ਆ। ਜੋ ਅੱਜ ਤੁਹਾਨੂੰ ਪਤਾ ਹੀ ਆ ਵੀ ਦਿਹਾੜੀ 'ਚ ਕੀ ਆ, 300 400 ਦਿਹਾੜੀ ਆ, ਉਹ ਤੇ ਕੁਛ ਤਾਂ ਬਿਮਾਰੀ ਤੇ ਹੀ ਖਰਚਾ ਲੱਗ ਜਾਂਦਾ ਇਹਨਾਂ ਦਾ। ਤੇ ਇਹਦਾ ਕਹਿਣਾ ਵੀ ਘਰ ਆ ਜਿਹੜਾ, ਇਹਨੂੰ ਘੱਟੋ ਘੱਟ ਨਹੀਂ 70 ਸਾਲ ਤੋਂ ਪੁਰਾਣਾ ਘਰ ਬਣਿਆ ਹੋਇਆ, ਬਾਲਿਆਂ ਦੇ ਸਿਰ ਤੇ ਇਹਦੀ ਛੱਤ ਆ, ਸਲਵਾਰ ਦੇ ਨਾਲ ਹੀ ਬਣੀ ਹੋਈ ਆ, ਤੇ ਹੁਣ ਜਦੋਂ ਭਾਰੀ ਮੀਂਹ ਪੈਣ ਨਾਲ ਕਾਫੀ ਨੁਕਸਾਨ ਹੋ ਗਿਆ ਇਹਦਾ। ਤੇਰੇ ਕੋਲੇ ਜਿਵੇਂ ਅੱਗੇ ਕੋਈ ਆਵਾਜ਼ ਚੱਕੀ ਆ ਤਾਂ ਵੀ ਗੱਲਬਾਤ ਕੀਤੀ ਹੋਈ ਨਾ ਵੀ ਮਦਦ ਬਾਰੇ?
ਜਿਹੜੇ ਆਉਂਦੇ ਹੁੰਦੇ ਸੀ, ਦੇਖ ਕੇ ਚਲੇ ਜਾਂਦੇ ਹੁੰਦੇ ਸੀਗੇ ਜਾਂ ਵੋਟਾਂ ਪੈਣੀਆਂ ਹੁੰਦੀਆਂ ਸੀਗੀਆਂ।
ਨਹੀਂ, ਹਾਲਤ ਕਦੋਂ ਤੇ ਹੋਈ ਇੰਨੀ ਖਸਤਾ ਇਹ ਘਰ ਦੀ?
ਇਹ ਹੋ ਗਿਆ 20 ਸਾਲ ਤਾਂ ਹੋ ਹੀ ਗਏ ਇਹਨੂੰ ਇੱਕਣ।
ਹੁਣ ਜਿਹੜੀ ਇਹ ਕਹਿਣ ਦਾ ਮਤਲਬ ਵੀ ਘਰ ਦਾ ਇਹ ਹਾਲਤ ਤਾਂ ਪਹਿਲਾਂ ਹੀ ਮਾੜੀ ਸੀ, ਪਰ ਆਹ ਜਿਹੜਾ ਹੁਣ ਭਾਰੀ ਮੀਂਹ ਪਿਆ, ਇਹਦੇ ਨਾਲ ਇਹਦੀ ਹਾਲਤ ਹੋਰ ਜ਼ਿਆਦਾ ਖਸਤਾ ਹੋ ਗਈ। ਹੁਣ ਤਾਂ ਘਰੇ ਤੁਸੀਂ ਦੇਖ ਹੀ ਸਕਦੇ ਹੋ, ਕੋਈ ਸਮਾਨ ਨਹੀਂ ਹੈਗਾ। ਜਿਹੜਾ ਮੀਂਹ ਪੈਂਦਾ ਸਾਰਾ ਘਰ ਚੋਂਦਾ, ਛੱਤ ਹੈਗੀ ਨਾ ਹੈਗੀ ਇੱਕ ਬਰਾਬਰ ਹੀ ਆ। ਇੱਕ ਮਾੜਾ ਜਿਹਾ ਆਪਾਂ ਇਹ ਉੱਪਰ ਦਿਖਾ ਦਿੰਦੇ ਹਾਂ ਇਹਨਾਂ ਨੂੰ। ਪਰ ਉਦੋਂ ਤਾਂ ਪਹਿਲਾਂ ਆਪਣੀ ਪਾਈ ਹੋਈ ਗਾਰੇ ਮਿੱਟੀ ਦੀ ਹੁੰਦੀ ਸੀਗੀ। ਸੋ ਗਾਰੇ ਮਿੱਟੀ ਦੀ ਲਪਾਈ ਕਰਕੇ ਹੀ ਜਿੰਨਾ ਕੁ ਸੀਗਾ ਵਿਚਾਰੇ ਦਾ ਤਾਂ ਆਪਦਾ ਟਾਈਮ ਕੱਢਦਾ ਰਿਹਾ। ਸੋ ਦੇਖ ਸਕਦੇ ਹੋ ਪੁਰਾਣੇ ਬਾਲੇ ਨੇ, ਰੱਬ ਆਸਰੇ ਖੜੇ ਨੇ। ਆਪਾਂ ਇਹੀ ਕਹਿੰਦੇ ਵੀ ਦੇਖੋ ਦਸਵੰਧ ਉਧਰ ਵੀ ਜ਼ਰੂਰੀ ਹੈ, ਜਿੱਥੇ ਨੁਕਸਾਨ ਹੋਇਆ ਇੰਨਾ ਸਾਰੇ ਪਾਸੇ ਮਦਦ ਜਾ ਰਹੀ ਹੈ ਵੀ ਬਰਾਬਰ ਜਾਵੇ। ਜਿਹੜੇ ਦੀਵੇ ਥੱਲੇ ਹਨੇਰੇ ਵਾਲੀ ਗੱਲ ਨਾ ਹੋਵੇ ਵੀ ਜਿਹੜੇ ਪਰਿਵਾਰ ਇੱਥੇ ਵਿਚਾਰੇ ਇਦਾਂ ਹੀ ਨਾ ਰਹਿ ਜਾਣ, ਕਿਉਂ ਇਹਨਾਂ ਦੇ ਕੋਈ ਆਮਦਨ ਦਾ ਦਿਹਾੜੀ ਦੱਪਾ ਹੀ ਆ, ਹੋਰ ਕੋਈ ਸਪੈਸ਼ਲ ਆਮਦਨ ਹੈ ਨਹੀਂ ਗੀ। ਤੇ ਉਹਦੇ ਨਾਲ ਤੁਹਾਨੂੰ ਪਤਾ ਹੀ ਹੈ ਵੀ ਗੁਜ਼ਾਰਾ ਕਿੰਨਾ ਕੁ, ਘਰ ਵੀ ਇੱਕ ਛੱਤ ਵੀ ਨਹੀਂ ਪੈਂਦੀ ਛੇਤੀ ਆਪਾਂ ਤੋਂ। ਇਹ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਹ ਚੁਬਾਰਾ ਸੀਗਾ, ਇਹਦੀ ਵੀ ਛੱਤ ਡਿੱਗ ਪਈ ਆ। ਪੁਰਾਣੀਆਂ ਸਤੀਰੀਆਂ ਤੁਸੀਂ ਦੇਖ ਹੀ ਸਕਦੇ ਹੋ, ਨਜ਼ਰ ਆ ਰਹੀਆਂ ਨੇ ਤੁਹਾਨੂੰ। ਤਾਂ ਕਿਸੇ ਟਾਈਮ ਵੀ ਡਿੱਗ ਸਕਦੀਆਂ ਨੇ। ਤੇ ਇਹਦਾ ਕੋਈ ਰਿਸ਼ਤੇਦਾਰੀ ਚੋਂ ਇਹਨੇ ਬੁਲਾਏ ਹੋਏ ਨੇਗੇ, ਹੁਣ ਉਹ ਮਦਦ ਲਈ ਉਹ ਆਏ ਹੋਏ ਨੇਗੇ ਤੇ ਇਹਦਾ ਥੋੜਾ ਢੇੜ ਧੜੀਆ ਕਰ ਰਹੇ ਨੇ, ਕਿਉਂ ਇਹ ਕੰਧਾਂ ਦਾ ਇੱਧਰ ਨਾਲ ਦੇ ਘਰ 'ਚ ਵੀ ਖਤਰਾ ਵੀ ਉੱਧਰ ਵੀ ਡਿੱਗ ਸਕਦੀਆਂ ਨੇ, ਤਾਂ ਕਰਕੇ ਢੇੜਨ ਲੱਗੇ ਨੇ। ਆਪਾਂ ਜ਼ਰੂਰ ਕਹਿੰਦੇ ਆ ਬਈ।
ਸਾਡੀ ਸਾਂਝੀ ਕੰਧ ਦਬਾ ਤੀ ਇਹਨੇ।
ਅੱਛਾ।
ਹਾਂ, ਆਹ ਨਾਲ ਦੀ ਸਾਡੀ ਸਾਰੀ ਕੰਧ ਸਾਰੀ ਦਬ ਗਈ ਸਾਡੀ।
ਬਾਹਰਲੇ ਪਾਸੇ ਤੁਹਾਡੀ?
ਹਾਂ, ਸਾਡਾ ਵੀ ਨੁਕਸਾਨ ਕਰਤਾ ਇਹ ਕੰਧ ਦਾ।
ਨਾਲ ਤੁਸੀਂ ਦੇਖ ਹੀ ਸਕਦੇ ਹੋ, ਇੱਧਰ ਵੀ ਘਰ ਆ ਇਹਨਾਂ ਦਾ।
ਆਹ ਕੰਧ ਸਾਰੀ ਧੁੱਤ ਧੁੱਤ ਤੱਕ ਦਾ।
ਇਹ ਘਰ ਸਾਰੀ ਅਧੀਨ ਸੀਗਾ, ਪਰ ਇੱਕ ਹੁਣ ਗਾਰੇ ਦੀਆਂ ਲਪਾਈਆਂ ਨੇ ਬਾਈ, ਇਹਨਾਂ ਦਾ ਕੀ ਕਿੰਨੀ ਕੁ ਜ਼ਿਆਦਾ ਬੁਨਿਆਦ ਤਾਂ ਹੁੰਦੀ ਨਹੀਂ, ਫੇਰ ਵੀ 70 ਸਾਲ ਬਹੁਤ ਟਾਈਮ ਕੱਢ ਗਿਆ। ਸੋ ਬੇਨਤੀ ਕਰਦੇ ਆ, ਰਲ ਮਿਲ ਕੇ ਆਪਾਂ ਹੀ ਸਹਾਰਾ ਬਣਨਾ ਇਹਨਾਂ ਦਾ, ਕਿਉਂ ਇੱਕ ਪਾਸੇ ਹੀ ਉਧਰ ਨਹੀਂ ਕਹਿੰਦੇ ਵੀ ਨਾ ਭੇਜੋ, ਉਧਰ ਵੀ ਮਦਦ ਭੇਜੋ, ਜ਼ਰੂਰੀ ਆ, ਕਿਉਂਕਿ ਉਹ ਸਭ ਤੋਂ ਵੱਡਾ ਪਹਾੜ ਤਾਂ ਉਧਰ ਹੀ ਟੁੱਟਿਆ। ਪਰ ਇਹ ਵੀ ਥੋੜੀ ਥੋੜੀ ਮਦਦ ਦੀ ਬਹੁਤ ਲੋੜ ਆ ਇਹਨਾਂ ਨੂੰ। ਜਿੰਨੇ ਜੋਗੇ ਹੈਗੇ ਆ, ਰਲ ਮਿਲ ਕੇ ਸਾਰੇ ਆਪਾਂ ਆਪਣਾ ਦਸਵੰਧ ਇਹਨਾਂ ਨੂੰ ਵੀ ਕੱਢੀਏ, ਕਿਉਂਕਿ ਇਹਨਾਂ ਦਾ ਵੀ ਘਰ ਹੋ ਸਕੇ। ਤੇ ਇਹਦੇ ਲਈ ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਜ਼ਰੂਰੀ ਪੈਸਾ ਹੀ ਦੇਣਾ ਤੁਸੀਂ, ਕੋਈ ਇੱਟਾਂ ਦੀ ਸੇਵਾ ਕਰ ਸਕਦਾ, ਸੀਮੈਂਟ ਭੇਜ ਸਕਦਾ, ਰੇਤਾ ਭੇਜ ਸਕਦਾ, ਕੁਝ ਵੀ ਜਾਣੀ ਲੇਬਰ ਦੀ ਕੋਈ ਮਦਦ ਕਰ ਸਕਦਾ ਕੋਈ। ਤੇ ਬਾਕੀ ਆ ਤੁਹਾਨੂੰ ਸਕਰੀਨ ਤੇ ਨੰਬਰ ਤੁਹਾਡੇ ਚਲਾ ਦਿੰਦੇ ਆ, ਆਪਣੇ ਕੇਵਲਜੀਤ ਸਿੰਘ ਨੇ ਤੇ ਇੱਕ ਆਪਣੇ ਵੀਰ ਹੋਰ ਨੇ, ਉਹਨਾਂ ਦੇ ਦੋ ਨੰਬਰ ਤੁਹਾਡੇ ਚੱਲ ਰਹੇ ਨੇ। ਤੁਸੀਂ ਆਪਣਾ ਕੋਈ ਬੰਦਾ ਹੀ ਭੇਜ ਕੇ ਸਿੱਧੀ ਵੀ ਮਦਦ ਕਰ ਸਕਦੇ ਹੋ। ਤੇ ਜੇ ਜ਼ਿਆਦਾ ਨਿਗਰਾਨੀ ਹੇਠ ਜਿਹੜੀ ਇਹ ਆਪਣੇ ਕੇਵਲਜੀਤ ਸਿੰਘ ਹੋਣੀ ਇਹ ਕਰਨਗੇ ਨਿਗਰਾਨੀ ਇਹਦੀ। ਜੋ ਹਿਸਾਬ ਕਿਤਾਬ ਆ ਕੋਈ ਤੁਸੀਂ ਭੇਜੋਗੇ, ਉਹਦਾ ਤੁਹਾਨੂੰ ਹਿਸਾਬ ਨਾਲ ਦੀ ਨਾਲ ਮਿਲੂਗਾ, ਜਦੋਂ ਮਰਜ਼ੀ ਤੁਸੀਂ ਲੇਖਾ ਜੋਖਾ ਕਰ ਸਕਦੇ ਹੋ ਆਪਣਾ। ਇਹ ਜ਼ਰੂਰ ਬੇਨਤੀ ਆ। ਇੱਕ ਨਾ ਆਪਣੇ ਇਹ ਇੱਕੋ ਪਰਿਵਾਰ ਨਹੀਂ ਹੈਗਾ, ਪਿੰਡ ਦੇ ਵਿੱਚ ਆਪਣੇ ਇੱਕ, ਹੁਣ ਚਲੋ ਸੌਰੀ ਕਹਿਣਾ ਪੈ ਰਿਹਾ, ਆਪਣੇ ਝੋਰ ਬਰਾਦਰੀ ਇੱਕ, ਉਧਰ ਵੀ ਘਰ ਡਿੱਗੇ ਨੇ ਤੇ ਸਾਇੰਸੀ ਬਰਾਦਰੀ ਬਾਹਰਲੇ ਪਾਸੇ, ਉਹ ਵੀ ਵਿਚਾਰੇ ਤਰਪਾਲਾਂ ਦੇ ਥੱਲੇ ਹੀ ਬੈਠੇ ਨੇ। ਸੋ ਇਹ ਜੇ ਤੁਸੀਂ ਸਾਥ ਦੇਵੋਗੇ ਤਾਂ ਸਾਰੇ ਨਿਗਰਾਨੀ ਕਰਕੇ ਨਾ ਜਿੰਨੇ ਵੀ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤ ਆਪਾਂ ਇਹਨਾਂ ਦੀ ਮਦਦ ਕਰੀਏ।
ਜੋ ਵੀ ਕਿਸੇ ਵੀਰ ਨੇ ਸੇਵਾ ਇਸ ਪਰਿਵਾਰ ਵੱਲ ਨੂੰ ਦੇਣੀ ਹੋਵੇ, ਉਹ ਪੈਸਾ ਨਹੀਂ, ਜਿਸ ਤਰ੍ਹਾਂ ਵੀ ਇੱਟਾਂ, ਸਰੀਆ, ਸੀਮੈਂਟ ਜੋ ਵੀ ਕਰਨਾ ਹੋਵੇ, ਉਹ ਦਿਲ ਖੋਲ੍ਹ ਕੇ ਕਰ ਸਕਦਾ। ਬਾਕੀ ਮੈਂ ਆਪਣਾ ਨੰਬਰ ਬੋਲ ਦਿੰਦਾ, ਇਹਨਾਂ ਦਾ ਪਰਿਵਾਰ ਦਾ ਵੀ ਨੰਬਰ ਮੈਂ ਇਹਨਾਂ ਦੇ ਵਿੱਚ ਲਿਖ ਦਿੰਦਾ ਤੇ ਇੱਕ ਆਪਣੇ ਬੜੇ ਵੀਰ ਨੇ, ਅੰਕਲ ਹੋਣੀ ਨੇ, ਇਹਨਾਂ ਦਾ ਵੀ ਨੰਬਰ ਸਾਰਿਆਂ ਦਾ ਵਿੱਚ ਪਾ ਦੂੰਗਾ। ਤੇ ਜਿਨ੍ਹਾਂ ਦਾ ਵੀ ਤੁਸੀਂ ਕਿਸੇ ਨਾਲ ਵੀ ਕੰਟੈਕਟ ਕਰ ਸਕਦੇ ਹੋ ਤੇ ਤੁਹਾਨੂੰ ਸੰਪਰਕ ਨੰਬਰ ਦਿੱਤਾ ਜਾਊਗਾ। ਨੰਬਰ ਮੇਰਾ ਤੁਸੀਂ ਨੋਟ ਕਰ ਲਓ, 6202134143। ਇਸ ਦੇ ਨਾਲ ਹੀ ਦੂਸਰਾ ਨੰਬਰ ਹੈ 8558844072। ਇਹ 855 8844072। ਇਹਦੇ ਨੰਬਰਾਂ ਦੇ ਮੁਤਾਬਕ ਬਾਕੀ ਸਕਰੀਨ ਤੇ ਵੀ ਨੰਬਰ ਆ ਜਾਊਗਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।
ਇੱਕ ਆਪਣੇ ਇਹ ਪਰਿਵਾਰ ਆ, ਇਹਨਾਂ ਦਾ ਵੀ ਜ਼ਿਆਦਾ ਮੀਂਹ ਪੈਣ ਨਾਲ ਹੀ ਨੁਕਸਾਨਿਆ ਗਿਆ ਘਰ, ਸਮਾਨ ਬਾਹਰ ਪਿਆ ਸਾਰਾ। ਤੁਸੀਂ ਮਿਸਤਰੀ ਹੋ ਜੀ?
ਹਾਂਜੀ ਹਾਂ, ਅਸੀਂ ਇਹ ਆਪਣੇ, ਇਹ ਬੰਦਾ ਆਪਣੇ ਕੰਮ ਕਰਦਾ ਜੀ, ਦਿਹਾੜੀ ਜੋਤਾ ਹੀ ਕਰਦਾ ਜੀ।
ਤੁਹਾਡੇ ਨਾਲ?
ਹਾਂ, ਨਾ ਜੀ, ਭੱਠੇ ਤੇ ਲੱਗੇ ਹੋਏ ਨੇ ਜੀ, ਤੇ ਆਹ ਸਾਰਾ ਇਹਨਾਂ ਤਿੰਨੇ ਹੀ ਖਾਨ ਡਿੱਗ ਪਏ ਜੀ, ਦਬ ਗਏ।
ਰਿਪੇਅਰ ਲੱਗੇ ਹੋਏ ਕੰਮ?
ਹਾਂ ਜੀ, ਹਾਂ।
ਕਿੰਨਾ ਕੁ ਖਰਚਾ ਇਹਨਾਂ ਦਾ?
ਖਰਚਾ ਜੀ ਇਹ ਆਪਣੇ 50,000 ਦੇ ਇੱਟ ਸੱਟੇ ਆ ਹੀ ਜਾਊਗਾ ਜੀ। ਹਾਂ ਜੀ।
ਇਹ ਆਪਣੇ ਕਿਹਨਾਂ ਦਾ ਲੈਣਾ ਹੈ ਬਾਈ?
ਇਹ ਘੁਮਿਆਰਾਂ ਦਾ, ਸੋਨੂ ਘੁਮਿਆਰਾ ਭੱਠੇ ਤੇ ਕੰਮ ਕਰਦਾ। ਇਹ ਮਤਲਬ ਦਿਹਾੜੀ ਜੋਤੇ ਵਾਲੇ ਕੰਮ ਆ ਇਹਨਾਂ ਦਾ। ਆਹ ਸਾਰਾ ਮੀਂਹ ਦੇ ਕਾਰਨ ਹੀ ਆਹ ਨਿਵਾਂ ਦਬ ਗਈਆਂ, ਸਾਰਾ ਇਹਨਾਂ ਦਾ ਨੁਕਸਾਨਿਆ ਗਿਆ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਆਹ ਦੋ ਜਵਾਕ ਨੇ ਤੇ ਇੱਕ ਇਹਨਾਂ ਦਾ ਡੈਡੀ ਆ, ਇੱਕ ਇਹਨਾਂ ਦੀ ਮਾਂ ਦਾ।
ਜਵਾਕ ਕਿਹੜੇ?
ਆਹ ਸੀਗੇ ਦੋ।
ਦੂਜਾ ਮੁੰਡਾ।
ਹਾਂ।
ਇਹ ਕੀ ਕੰਮ ਕਰਦੇ, ਪੜ੍ਹਦੇ ਆ?
ਹਾਂ, ਇਹ ਪੜ੍ਹਦੇ ਆ। ਆਹ ਗੇਟ ਆ ਇਹਨਾਂ ਦਾ। ਆਹ ਚਾਦਰਾਂ ਪਾਈਆਂ ਨੇ ਉੱਪਰ ਇਹਨਾਂ ਦੀਆਂ। ਆਹ ਸੋਨੂ ਆ, ਮਤਲਬ ਭੱਠੇ ਦਾ ਕੰਮ ਕਰਦਾ, ਇਹਦਾ ਮੁੰਡਿਆਂ ਦੇ ਜਵਾਕਾਂ ਦਾ ਡੈਡੀ। ਤੇ ਆਹ ਸਾਰਾ ਇਹਨਾਂ ਦਾ ਉਹ ਜਿਹੜਾ ਮੀਂਹ ਦੇ ਕਾਰਨ ਦਬਿਆ। ਆਹ ਸਾਰਾ ਇਹਨਾਂ ਦਾ ਰੂਮ ਕਮਰੇ ਸਾਰਾ ਦਬ ਗਿਆ, ਮੇਨ ਮਤਲਬ ਡਿੱਗ ਪਿਆ। ਇਹ ਇੰਨਾ ਹੀ ਸੀ ਇਹਨਾਂ ਕੋਲ ਬੈਠਣ ਉੱਠਣ ਨੂੰ ਜਗ੍ਹਾ, ਇਹੀ ਇਹਨਾਂ ਦੇ ਡਿੱਗ ਪਈ ਵਿਚਾਰਿਆਂ ਦੀ। ਇਹ ਤਾਂ ਸਾਰੀ ਦਾ ਮੀਂਹ ਦੇ ਵਿੱਚ ਇੱਥੇ ਆਹ ਪਾ ਕੇ ਕਾਗਜ਼ ਕੂਗਜ਼ ਬੈਠੇ ਰਹੇ ਨੇ ਵਿਚਾਰੇ, ਕੋਠਿਆਂ ਦੇ ਕਾਗਜ਼ ਕੂਗਜ਼ ਪਾ ਕੇ। ਸਾਰਾ ਚੋਂਦਾ ਮਕਾਨ ਇਹਨਾਂ ਦਾ, ਬੁਰਾ ਹਾਲ ਆ।